ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ।
Chote Sahibzade ਤੇ ਮਾਤਾ ਗੁਜਰ ਕੌਰ ਜੀ ਨੂੰ ਉਹ ਸ਼ਹੀਦੀ ਅਸਥਾਨ ਜਿਹੜਾ ਅ, ਅਸਥਾਨ ਹੈ ਵੱਡਾ, ਤੇ ਉੱਥੇ ਜਦੋਂ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀ, ਤੇ ਉਸ ਤੋਂ ਬਾਅਦ ਵਜ਼ੀਰ ਖਾਨ ਨੇ ਜਦੋਂ ਉਹਨਾਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ, ਤੇ ਉਦੋਂ ਉਹਨਾਂ ਨੂੰ ਸ਼ਹੀਦ ਕਰਕੇ ਤੇ ਇਹ ਖਾਈ ਸੀ, ਹੰਸਲਾ ਨਦੀ ਸੀ, ਇਹਦੇ ਵਿੱਚ ਜਿਹੜਾ ਇਹ ਕਿਲ੍ਹਾ ਸੀ ਚਾਰ ਚੁਫੇਰੇ, ਜਿੱਥੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ, ਤੇ ਇਹ ਕਿਲ੍ਹੇ ਦੇ ਨਾਲ ਹੀ ਚਾਰ ਚੁਫੇਰੇ ਪਾਣੀ ਵਾਲੀ ਖਾਈ ਸੀ, ਉਹਦੇ ਵਿੱਚ ਜਿਹੜਾ ਉਹਨਾਂ ਨੂੰ ਅ, ਸ਼ਹੀਦ ਕਰਕੇ ਉੱਥੇ ਸੁੱਟ ਦਿੱਤਾ ਗਿ- ਅ, ਗਿਆ ਸੀ ਉਹਨਾਂ ਨੂੰ ਵੀ ਆਪੇ ਹੀ ਜਾਨਵਰ ਖਾ ਜਾਣਗੇ।
ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਲੈਣ ਤੇਰਾ ਲੈਣ ਤੇਰਾ ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਦ ਕੁਰਬਾਨੈ ਜਾਉ, ਹਉ ਕੁਰਬਾਨੈ,
ਇੱਥੇ ਉਹਨਾਂ ਦੇ ਬਿਰਾਜਮਾਨ ਕੀਤੇ ਗਏ ਸੀ ਉਹਨਾਂ ਦੇ ਆਪਣੇ ਸਰੀਰ, ਤੇ ਉਦੋਂ ਜਿਹੜਾ ਅ, ਸ਼ੇਰਾਂ ਨੇ ਰਾਖੀ ਕੀਤੀ ਸੀ।
ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ।
ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿਛਲੇ ਪਾਸੇ ਗੁਰਦੁਆਰਾ ਸ਼੍ਰੀ ਬਿਵਾਨਗੜ੍ਹ ਸਾਹਿਬ ਸੁਸ਼ੋਭਿਤ ਹੈ। ਇੱਥੋਂ ਦਾ ਕੀ ਇਤਿਹਾਸ ਹੈ? ਸੰਗਤਾਂ ਜੋ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਉਂਦੀਆਂ ਹਨ, ਉਹ ਗੁ- ਜ਼ਰੂਰ ਗੁਰਦੁਆਰਾ ਸ਼੍ਰੀ ਬਿਵਾਨਗੜ੍ਹ ਸਾਹਿਬ ਦੇ ਵੀ ਦਰਸ਼ਨ ਦਿਦਾਰੇ ਕਰਕੇ ਆਪਣੇ ਆਪ ਨੂੰ ਨਿਹਾਲ ਕਰਦੀਆਂ ਹਨ। ਕੀ ਇਤਿਹਾਸ ਹੈ ਗੁਰਦੁਆਰਾ ਸ਼੍ਰੀ ਬਿਵਾਨਗੜ੍ਹ ਸਾਹਿਬ ਦਾ, ਜਾਣਦੇ ਹਾਂ ਬਾਬਾ ਬਲਬੀਰ ਸਿੰਘ ਜੀ ਜੋ ਮੁਖੀ ਨੇ ਬੁੱਢਾ ਦਲ ਦੇ। ਹਾਂਜੀ ਬਾਬਾ ਜੀ, ਸੰਗਤਾਂ ਜਾਣਨਾ ਚਾਹੁੰਦੇ ਆ ਕਿ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜ਼ਰੂਰ ਦੱਸਿਆ ਜਾਵੇ।
ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ, ਅ, ਜਦੋਂ ਅ, Chote Sahibzade ਤੇ ਮਾਤਾ ਗੁਜਰ ਕੌਰ ਜੀ ਨੂੰ ਉਹ ਸ਼ਹੀਦੀ ਅਸਥਾਨ ਜਿਹੜਾ ਅ, ਅਸਥਾਨ ਹੈ ਵੱਡਾ, ਤੇ ਉੱਥੇ ਜਦੋਂ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀ, ਤੇ ਉਸ ਤੋਂ ਬਾਅਦ ਵਜ਼ੀਰ ਖਾਨ ਨੇ ਜਦੋਂ ਉਹਨਾਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ, ਤੇ ਉਦੋਂ ਉਹਨਾਂ ਨੂੰ ਸ਼ਹੀਦ ਕਰਕੇ ਤੇ ਇਹ ਖਾਈ ਸੀ, ਹੰਸਲਾ ਨਦੀ ਸੀ, ਇਹਦੇ ਵਿੱਚ ਜਿਹੜਾ ਇਹ ਕਿਲ੍ਹਾ ਸੀ ਚਾਰ ਚੁਫੇਰੇ, ਜਿੱਥੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ, ਤੇ ਇਹ ਕਿਲ੍ਹੇ ਦੇ ਨਾਲ ਹੀ ਚਾਰ ਚੁਫੇਰੇ ਪਾਣੀ ਵਾਲੀ ਖਾਈ ਸੀ, ਉਹਦੇ ਵਿੱਚ ਜਿਹੜਾ ਉਹਨਾਂ ਨੂੰ ਅ, ਸ਼ਹੀਦ ਕਰਕੇ ਉੱਥੇ ਸੁੱਟ ਦਿੱਤਾ ਗਿ- ਅ, ਗਿਆ ਸੀ ਉਹਨਾਂ ਨੂੰ ਵੀ ਆਪੇ ਹੀ ਜਾਨਵਰ ਖਾ ਜਾਣਗੇ। ਤੇ ਪਰ ਉਹ ਜਿਹੜੇ ਆਪਣੇ ਅ, ਗੁਰੂ ਅ, ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਦੇ ਜਿਹੜੇ ਸਰੂਪ ਸੀ, ਤੇ ਉਹ ਜਿਹੜੇ ਉਹਨਾਂ ਦੇ ਸਿੱਖ ਸੇਵਕ ਜਿਵੇਂ ਪਤਾ ਲੱਗਿਆ ਤੇ ਦੀਵਾਨ ਟੋਡਰਮਲ ਜੀ ਨੇ ਉਹਨਾਂ ਨੇ ਆ ਕੇ ਉਹਨਾਂ ਨੂੰ ਨਦੀ ਦੇ ਵਿੱਚੋਂ ਜਿਹੜਾ ਬਾਹਰ ਕੱਢ ਕੇ ਤੇ ਇਸ ਸਥਾਨ ਤੇ ਜਿਹੜਾ ਇਹ ਵੀ ਮੈਂ ਦੇਖਦਾ ਰਿਹਾ ਬਹੁਤ ਅ, ਨੀਵੀਂ ਡੂੰਘੀ ਜਗ੍ਹਾ ਸੀ, ਤੇ ਹੁਣ ਇੱਥੇ ਆ ਸਾਹਮਣੇ ਥੇ ਸੀ, ਉਹਨੂੰ ਖਿੱਚ ਕੇ ਜਿਹੜੀ ਸਾਰੀ ਮਿੱਟੀ ਇੱਥੇ ਪਾਈ ਗਈ ਸੀ। ਤੇ ਇਹ ਜਿਹੜਾ ਬਿਵਾਨਗੜ੍ਹ ਸਾਹਿਬ ਹੈ, ਇਸ ਸਥਾਨ ਤੇ ਉਹਨਾਂ ਦੇ ਬਵਾਨ ਜਿਹੜੇ ਨੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੇ ਤਿੰਨਾਂ ਦੇ ਇੱਥੇ ਜਿਹੜੇ ਉਹ ਥੜਾ ਸਾਹਿਬ ਅ, ਜਿਹੜੇ ਸੁਭਾਏਮਾਨ ਨੇ।
ਬਾਬਾ ਜੀ, ਇਹ ਦੇਖਣ ਚ ਆਉਂਦਾ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਸ਼- ਸ਼ੇਰ ਸ਼ੋਭਿਤ ਕੀਤੇ ਗਏ ਨੇ, ਸ਼ੇਰਾਂ ਦਾ ਇਹਨਾਂ ਨਾਲ ਕੀ ਤ-
ਇਹ ਜਦੋਂ ਇੱਥੇ ਇਹਨਾਂ ਨੂੰ ਆਪਣੇ ਅ, ਸ਼ਹੀਦ ਕਰਕੇ ਇਸ ਜਗ੍ਹਾ ਦੇ ਉੱਪਰ ਉਹਨਾਂ ਨੂੰ ਸੁੱਟ ਦਿੱਤਾ ਗਿਆ ਸੀ। ਆਪਾਂ ਚਲੋ ਇੱਦਾਂ ਹੀ ਜੋ ਇਤਿਹਾਸ ਦੇ ਵਿੱਚ ਸੁਣਦੇ ਹਾਂ। ਅਤੇ ਫਿਰ ਜਦੋਂ ਇਹਨਾਂ ਨੂੰ ਇੱਥੇ ਉਹਨਾਂ ਦੇ ਬਿਰਾਜਮਾਨ ਕੀਤੇ ਗਏ ਸੀ ਉਹਨਾਂ ਦੇ ਆਪਣੇ ਸਰੀਰ, ਅਤੇ ਉਦੋਂ ਜਿਹੜਾ ਸ਼ੇਰਾਂ ਨੇ ਰਾਖੀ ਕੀਤੀ ਸੀ। ਜਦੋਂ ਉਹਨਾਂ ਨੂੰ ਆਪਣੇ ਇੱਥੇ ਸ਼ਹੀਦ ਕਰਕੇ ਸੁੱਟਿਆ ਗਿਆ ਸੀ ਅਤੇ ਉਦੋਂ ਜਿਹੜੀ ਸ਼ੇਰ ਨੇ, ਬੱਬਰ ਸ਼ੇਰ ਸੀ, ਉਹਨੇ ਉਹ ਰਾਖੀ ਕੀਤੀ ਸੀ। ਫਿਰ ਗੁਰੂ ਦੇ ਜਦੋਂ ਸਿੱਖ ਸੰਗਤ ਜਦੋਂ ਪਤਾ ਲੱਗਿਆ ਤੇ ਉਹਨਾਂ ਨੇ ਆ ਕੇ ਇੱਥੇ ਜਿਹੜੀ ਸੀ ਉਹ ਬਵਾਨ ਤਿਆਰ ਕੀਤੇ ਸੀ। ਇੱਥੋਂ ਹੀ ਫਿਰ ਜੋਤੀ ਸਰੂਪ ਜਿਹੜਾ ਜਿੱਥੇ ਖੜ੍ਹੀਆਂ ਮੋਹਰਾਂ ਜਿਹੜੀਆਂ ਰੱਖ ਕੇ ਅਤੇ ਉਹਨਾਂ ਨੇ ਆਪਣੇ ਜਗ੍ਹਾ ਉਹ ਜਿਹੜੀ ਮੁੱਲ ਖਰੀਦੀ ਸੀ। ਵਿਸ਼ਵ ਦੇ ਵਿੱਚ ਹੁਣ ਤੱਕ ਵੀ ਇਹ ਰਿਕਾਰਡ ਹੈ ਸਭ ਤੋਂ ਜਿਹੜੀ ਫਤਿਹਗੜ੍ਹ ਸਾਹਿਬ ਦੀ ਜੋਤੀ ਸਰੂਪ ਸਾਹਿਬ ਦੀ, ਜਿੱਥੇ ਸਾਹਿਬਜ਼ਾਦਿਆਂ ਦੇ ਸੰਸਕਾਰ ਕੀਤੇ ਗਏ ਸੀ, ਵਿਸ਼ਵ ਦੇ ਵਿੱਚ ਹੁਣ ਤੱਕ ਵੀ ਸਭ ਤੋਂ ਇਹ ਜਿਹੜੀ ਮਹਿੰਗੀ ਧਰਤੀ ਹੈ। ਅਤੇ ਇਹ ਜਗ੍ਹਾ ਜਿਹੜੀ ਹੈ ਖਰੀਦ ਕੇ ਅਤੇ ਉੱਥੇ ਆਪਣੇ ਮੋਹਰਾਂ ਹੈ ਖੜ੍ਹੀਆਂ ਕਰਕੇ ਉੱਥੇ ਆਪਣੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ, ਜਿਹੜਾ ਆਪਾਂ ਅਠਾਈ ਤਰੀਕ ਨੂੰ ਉਹਨਾਂ ਦੇ ਆਪਣੇ ਯਾਦ ਦੇ ਵਿੱਚ ਮਹਾਨ ਨਗਰ ਕੀਰਤਨ ਉੱਥੋਂ ਆਰੰਭ ਹੁੰਦਾ। ਪਹਿਲਾਂ ਜਿਹੜਾ ਆਪਣੇ ਜਦੋਂ ਚੁਰਾਸੀ ਪਚਾਸੀ ਤੋਂ ਜਦੋਂ ਨਿਹੰਗ ਸਿੰਘ ਆਪਣੇ ਬੁੱਢਾ ਦਲ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਜਿਹੜਾ ਇਹ ਆਪਣੇ ਨਗਰ ਕੀਰਤਨ ਜਿਹੜਾ ਕੱਢਿਆ ਜਾਂਦਾ ਸੀ, ਅਤੇ ਉਹ ਜਿਹੜੇ ਪਾਲਕੀ ਸਾਹਿਬ ਇੱਥੋਂ ਹੀ ਆਪਣੇ ਜਿਹੜੇ ਆਰੰਭ ਹੁੰਦੇ ਸੀ, ਇੱਥੋਂ ਜਾ ਕੇ ਵੱਡੇ ਗੁਰਦੁਆਰਾ ਸਾਹਿਬ ਜਿਹੜੇ ਉੱਥੇ ਪਾਲਕੀ ਸਾਹਿਬ ਸਜਾ ਕੇ ਅਤੇ ਉੱਥੋਂ ਫਿਰ ਜਿਹੜਾ ਨਗਰ ਕੀਰਤਨ ਆਪਣੇ ਲੈ ਕੇ ਅਤੇ ਜੋਤੀ ਸਰੂਪ ਜਾ ਕੇ ਉੱਥੇ ਸਮਾਪਤੀ ਹੁੰਦੀ ਸੀ। ਇਹੀ ਮਰਿਆਦਾ ਪੁਰਾਣੀ ਚੱਲੀ ਆਉਂਦੀ ਹੈ। ਅਤੇ ਜਿਵੇਂ ਸਤਿਗੁਰਾਂ ਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਜਦੋਂ ਹਜ਼ੂਰ ਸਾਹਿਬ ਨੰਦੇੜ ਵਿਖੇ ਚਲੇ ਗਏ, ਅਤੇ ਫਿਰ ਆਪਣੇ ਜਿਹੜਾ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਵਾਸਤੇ ਬੁੱਢਾ ਦਲ ਦੇ ਪਹਿਲੇ ਮੁਖੀ ਬਾਬਾ ਵਿਨੋਦ ਸਿੰਘ ਜੀ, ਉਹਨਾਂ ਦੀ ਕਮਾਨ ਦੇ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੂੰ ਭੇਜਿਆ ਸੀ। ਜਿਹੜਾ ਜਗਦੇਵ ਜੀ ਆਪਾਂ ਹਰ ਸਾਲ ਹੀ ਜਿਹੜਾ ਚੌਦਾਂ ਤੇ ਪੰਦਰਾਂ ਸੋਲਾਂ ਨੂੰ ਆਪਾਂ ਇੱਥੇ ਬਾਰਾਂ ਤੇਰਾਂ ਚੌਦਾਂ ਮਈ ਨੂੰ ਆਪਾਂ ਮਨਾਉਂਦੇ ਹਾਂ ਹਰ ਸਾਲ ਹੀ। ਅਤੇ ਉਹ ਜਿਹੜੇ ਆਪਣੇ ਜਦੋਂ ਵਜੀਦ ਖਾਨ ਨੂੰ ਫਿਰ ਖਾਲਸੇ ਪੰਥ ਨੇ ਬੁੱਢਾ ਦਲ ਨੇ ਸੋਧਿਆ ਸੀ, ਅਤੇ ਬੁੱਢਾ ਦਲ ਨੇ ਵਜੀਦ ਖਾਨ ਨੂੰ ਚੱਪੜ ਚਿੜੀ ਦੇ ਮੈਦਾਨ 'ਚ ਵੰਗਾਰ ਕੇ ਉੱਥੇ ਸੋਧਿਆ ਸੀ। ਜਦੋਂ ਵਜੀਦ ਖਾਨ ਨੂੰ ਸੋਧ ਕੇ ਅਤੇ ਉਹ ਜਿਹੜਾ ਫਤਿਹ ਦਾ ਨਿਸ਼ਾਨ ਹੈ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਨਾਲ ਹੀ ਥੇ ਹੈ, ਅਤੇ ਉਸ ਸਥਾਨ ਦੇ ਉੱਪਰ ਜਿਹੜਾ ਫਤਿਹ ਦਾ ਨਿਸ਼ਾਨ ਝੁਲਾਇਆ ਗਿਆ ਸੀ। ਅਤੇ ਫਿਰ ਉਸ ਤੋਂ ਬਾਅਦ ਜਦੋਂ ਬੁੱਢਾ ਦਲ ਦੇ ਚੌਥੇ ਮੁਖੀ ਬਾਬਾ ਜੱਸਾ ਸਿੰਘ ਜੀ ਬਣੇ, ਫਿਰ ਜਿਹੜਾ ਉਹਨਾਂ ਨੇ ਇਹ ਅਸ ਜਿਹੜੀ ਹੈ ਜਿੱਥੇ ਅਸਥਾਨ ਹੈ ਇੱਥੇ ਜਿਹੜਾ ਕਿਲ੍ਹਾ ਸੀ ਅਤੇ ਉਹਨੂੰ ਜਿਹੜਾ ਢਹਿ ਢੇਰੀ ਕਰਕੇ ਫਿਰ ਦੁਬਾਰਾ ਅਤੇ ਉੱਥੇ ਜਿਹੜੇ ਗਧਿਆਂ ਦੇ ਨਾਲ ਹਲ ਚਲਾਏ ਸੀ। ਸਤਿਗੁਰਾਂ ਦੇ ਜਿਹੜੇ ਬਚਨ ਸੀ ਵੀ ਇੱਕ ਇੱਕ ਇੱਟ ਜਿਹੜੀ ਹੈ ਇੱਥੋਂ ਦੀ ਸਤਲੁਜ ਦਰਿਆ ਜਿਹੜਾ ਮੇਰਾ ਸਿੱਖ ਸੁੱਟੂਗਾ ਅਤੇ ਉਹਨੂੰ ਮੇਰੇ ਖੁਸ਼ੇ ਹੋਣਗੇ। ਅਤੇ ਇੱਥੇ ਗਧਿਆਂ ਦੇ ਨਾਲ ਹਲ ਚਲਾਏ ਗਏ ਅਤੇ ਧਰਤੀ ਪੁੱਠੀ ਕੀਤੀ, ਅਤੇ ਇੱਥੇ ਜਿਹੜਾ ਸੀ ਫਿਰ ਖਾਲਸੇ ਨੇ ਫਿਰ ਦੁਬਾਰਾ ਜਿਹੜਾ ਫਤਿਹ ਦਾ ਨਿਸ਼ਾਨ ਝੁਲਾਇਆ ਸੀ।
ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਜਿਹੜੇ, ਉਹਨਾਂ ਨੇ ਗਰੀਬਾਂ ਨੂੰ ਜਿਹੜੇ ਨੇ ਉਹਨਾਂ ਨੇ ਇੱਥੇ ਰਾ- ਜਿਹੜੀ ਹੈ ਖਾਲਸੇ ਦਾ ਰਾਜ ਕਾਇਮ ਕਰਕੇ ਤੇ ਗਰੀਬਾਂ ਨੂੰ ਜਿਹੜੇ ਕਿਸਾਨਾਂ ਨੂੰ ਮਾਲਕੀ ਦੇ ਹੱਕ ਜਿਹੜੇ ਜ਼ਮੀਨਾਂ ਦੇ ਬਾਬਾ ਬੰਦਾ ਸਿੰਘ ਜੀ ਬਹਾਦਰ ਤੇ ਬਾਬਾ ਵਿਨੋਦ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਪਹਿਲੇ ਮੁਖੀ ਸੀ, ਉਹਨਾਂ ਨੇ ਜਿਹੜੇ ਮਾਲਕੀ ਦੇ ਹੱਕ ਦਿੱਤੇ ਸੀ।
ਸੋ ਇਹ ਸਨ ਬਾਬਾ ਬਲਬੀਰ ਸਿੰਘ, ਜਿਨ੍ਹਾਂ ਨੇ ਵਿਸਥਾਰ ਪੂਰਵਕ ਦੱਸਿਆ ਕਿ ਅ, ਗੁਰਦੁਆਰਾ ਸ੍ਰੀ ਭਵਾਨਗੜ੍ਹ ਸਾਹਿਬ ਦਾ ਸੰਬੰਧ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਨਾਲ ਹੈ, ਜਿਨ੍ਹਾਂ ਨੂੰ ਮੁਗਲ ਹਕੂਮਤ ਵੱਲੋਂ ਸ਼ਹੀਦ ਕਰਨ ਉਪਰੰਤ ਉਹਨਾਂ ਦੇ ਜੋ ਮ੍ਰਿਤਕ ਸਰੀਰ ਸੀ ਇੱਥੇ ਰੱਖ ਦਿੱਤੇ ਗਏ ਸੀ ਤੇ ਇਹਨਾਂ ਮ੍ਰਿਤਕ ਦੇਹਾਂ ਦੀ ਰਾਖੀ ਬੱਬਰ ਸ਼ੇਰ ਵੱਲੋਂ ਕੀਤੀ ਗਈ ਸੀ ਤੇ ਇਸ ਨਿਹੰਗ ਸਿੰਘ ਦੀਆਂ ਫੌਜਾਂ ਇੱਕ ਬੱਬਰ ਸ਼ੇਰ ਵਾਂਗ ਅੱਜ ਵੀ ਅ, ਰਾਜ ਕਰ ਰਹੀਆਂ ਹਨ। ਤੇ ਵੱਡੀ ਗਿਣਤੀ ਵਿੱਚ ਸੰਗਤਾਂ ਅ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਨਾਲ ਨਾਲ ਗੁਰਦੁਆਰਾ ਸ੍ਰੀ ਭਵਾਨਗੜ੍ਹ ਸਾਹਿਬ ਵਿਖੇ ਵੀ ਨਤਮਸਤਕ ਹੋਣ ਲਈ ਆਉਂਦੀਆਂ ਹਨ ਤੇ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਂਟ ਕਰਦੀਆਂ ਹਨ। ਜਗਦੇਵ ਸਿੰਘ, PTC News, Fatehgarh Sahib.